जो रूह को बचाने वाला है, जो था, जो है, जो आने वाला है, जो रूह को बचाने वाला है, मेरा खुदा।
ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਵਿੱਚ ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਇੰਜੀਲ 12ਵੇਂ ਅਧਿਆਇ ਦੀ 50 ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਕਿਉਂਕਿ ਜੋ ਕੋਈ ਮੇਰੇ ਸੁਰਗੀ ਪਿਤਾ ਦੀ ਮਰਜ਼ੀ ਉੱਤੇ ਚੱਲਦਾ ਹੈ ਸੋਈ ਮੇਰਾ ਭਰਾ ਅਤੇ ਭੈਣ ਅਤੇ ਮਾਤਾ ਹੈ। ਇੱਕ ਦਿਨ ਪ੍ਰਭੂ ਯਿਸੂ ਮਸੀਹ ਦੀ ਮਾਤਾ ਅਤੇ ਭਰਾਵਾਂ ਨੇ ਉਸ ਘਰ ਦੇ ਬਾਹਰ ਜਿੱਥੇ ਪ੍ਰਭੂ ਯਿਸੂ ਪ੍ਰਚਾਰ ਕਰਦੇ ਸੀ ਜਾ ਕੇ ਉਸ ਨਾਲ ਗੱਲ ਕਰਨੀ ਚਾਹੀ, ਜਿੱਥੇ ਉਹ ਇੱਕ ਵੱਡੀ ਭੀੜ ਦੇ ਨਾਲ ਸੀ ਅਤੇ ਉਹ ਭੀੜ ਕਰਕੇ ਪ੍ਰਭੂ ਯਿਸੂ ਤਾਈਂ ਪਹੁੰਚ ਨਾ ਸਕੇ। ਇਸ ਕਰਕੇ ਕਿਸੇ ਨੂੰ ਪ੍ਰਭੂ ਦੀ ਮਾਤਾ ਨੇ ਆਖਿਆ ਕਿ ਉਹਨੂੰ ਜਾ ਕੇ ਦੱਸ ਕੇ ਆਓ ਕਿ ਬਾਹਰ ਉਹਦੀ ਮਾਂ ਅਤੇ ਉਹਦੇ ਭਰਾ ਉਹਨੂੰ ਮਿਲਣਾ ਚਾਹੁੰਦੇ ਹੈ। ਤੇ ਕੋਈ ਜਣਾ ਪ੍ਰਭੂ ਕੋਲੇ ਆ ਕੇ ਆਖਦਾ ਹੈ, ਵੇਖ, ਤੇਰੀ ਮਾਂ ਅਤੇ ਤੇਰਾ ਭਰਾ ਬਾਹਰ ਖੜੇ ਹਨ ਅਤੇ ਤੇਰੇ ਨਾਲ ਗੱਲ ਕਰਨਾ ਚਾਹੁੰਦੇ ਨੇ। ਇਹ ਸੁਣ ਕੇ ਪ੍ਰਭੂ ਨੇ ਆਖਿਆ, ਮੇਰੀ ਮਾਂ ਕੌਣ ਹੈ ਅਤੇ ਮੇਰੇ ਭਰਾ ਕੌਣ ਹਨ? ਅਤੇ ਉਸਨੇ ਆਪਣਾ ਹੱਥ ਆਪਣੇ ਚੇਲਿਆਂ ਵੱਲ ਵਿਖਾਇਆ ਅਤੇ ਆਖਿਆ, ਵੇਖੋ, ਇੱਥੇ ਮੇਰੀ ਮਾਤਾ ਅਤੇ ਮੇਰੇ ਭਰਾ ਹਨ। ਕਿਉਂਕਿ ਜੋ ਕੋਈ ਮੇਰੇ ਸਵਰਗ ਦੇ ਪਿਤਾ ਦੀ ਮਰਜ਼ੀ ਉੱਤੇ ਚੱਲਦਾ ਹੈ, ਉਹ ਮੇਰਾ ਭਰਾ, ਮੇਰੀ ਭੈਣ ਅਤੇ ਮੇਰੀ ਮਾਤਾ ਹੈ। ਬਹੁਤ ਸਾਰੇ ਲੋਕ ਇਹ ਦਾਅਵਾ ਕਰਦੇ ਨੇ ਕਿਉਂਕਿ ਉਹ ਮਸੀਹੀ ਹਨ ਜਾਂ ਕਿਉਂਕਿ ਉਹਨਾਂ ਦਾ ਇੱਕ ਮਸੀਹੀ ਪਰਿਵਾਰ ਵਿੱਚ ਜਨਮ ਹੋਇਆ, ਜਾਂ ਫਿਰ ਉਹ ਹਰ ਰੋਜ਼ ਹਰ ਐਤਵਾਰ ਚਰਚ ਵਿੱਚ ਜਾਂਦੇ ਨੇ, ਤਾਂ ਉਹ ਸੋਚਦੇ ਨੇ ਕਿ ਅਸੀਂ ਯਿਸੂ ਮਸੀਹ ਨੂੰ ਜਾਣਦੇ ਹਾਂ ਅਤੇ ਸਵਰਗ ਵਿੱਚ ਜਾਵਾਂਗੇ। ਪਰ ਪ੍ਰਭੂ ਯਿਸੂ ਮਸੀਹ ਉਹਨਾਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਨੇ ਜੋ ਆਪਣੇ ਪਾਪਾਂ ਤੋਂ ਤੌਬਾ ਕਰਦੇ ਅਤੇ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਦੇ ਹਨ, ਉਸ ਨੂੰ ਆਪਣੇ ਜੀਵਨ ਦਾ ਪ੍ਰਭੂ ਅਤੇ ਮੁਕਤੀਦਾਤਾ ਮੰਨਦੇ ਹਨ, ਸਿਰਫ ਉਹੀ ਬਚਾਏ ਜਾਣਗੇ। ਉਹ ਪਰਮੇਸ਼ਵਰ ਦੇ ਹੁਕਮਾਂ ਨੂੰ ਮੰਨਦੇ ਹਨ ਅਤੇ ਉਸ ਦੀ ਇੱਛਾ ਦੀ ਪਾਲਣਾ ਕਰਦੇ ਹੈ। ਉਹ ਉਸ ਦੇ ਭਰਾ, ਭੈਣ ਅਤੇ ਮਾਤਾ ਠਹਿਰਨਗੇ, ਯਾਨੀ ਉਹ ਉਸ ਦੇ ਸਵਰਗੀ ਪਰਿਵਾਰ ਦੇ ਵਾਰਿਸ ਹਨ। ਕੀ ਤੁਸੀਂ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਨਾ ਅਤੇ ਉਸ ਦੇ ਸਵਰਗੀ ਪਿਤਾ ਦੇ ਵਾਰਿਸ ਬਣਨਾ ਨਹੀਂ ਚਾਹੋਗੇ? ਇਸ ਗੱਲ ਤੇ ਵਿਚਾਰ ਕਰਨ ਲਈ ਪਰਮੇਸ਼ਵਰ ਤੁਹਾਡੀ ਮਦਦ ਕਰੇ। ਧੰਨਵਾਦ।
मेरा खुदा तेरा खुदा।
ਮੇਰਾ ਖੁਦਾ, ਤੇਰਾ ਖੁਦਾ।